ਮੈਂ ਉਹਨਾਂ ਨੇ ਯੋਗਦਾਨ ਪਾਇਆ ਆਪਣੀ ਪ੍ਰਧਾਨਗੀ ਹੇਠ, ਇਸ ਵਾਰ ਦੁਬਾਰਾ ਰਿਪੀਟ ਕੀਤਾ ਜਾ ਰਿਹਾ ਕਿ
ਦੇਖੋ, Dhami ਸਾਹਿਬ ਦੀ ਸ਼ਖਸੀਅਤ ਇਹੋ ਜਿਹੀ ਸ਼ਖਸੀਅਤ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਸਤਿਕਾਰ ਦਿੰਦੇ ਹੀ ਹੈ, ਦੂਜੀਆਂ ਧਿਰਾਂ ਵੀ ਸਾਰੀਆਂ ਜਿਹੜੀਆਂ ਉਹਨਾਂ ਨੂੰ ਧੜੇਬੰਦੀ ਤੋਂ ਉੱਪਰ ਉੱਠ ਕੇ ਤੇ ਬਹੁਤ ਵੱਡਾ ਸਨਮਾਨ ਦਿੰਦੀ। ਇਸ ਕਰਕੇ ਇਸ ਮੌਕੇ ਦੇ ਉੱਤੇ ਬਹੁਤ ਅੱਛੀ ਅਗਵਾਈ ਜਿਹੜੀ ਆ ਉਹ ਕਰ ਰਹੇ ਆ। ਪਿੱਛੇ ਵੀ ਚੁਣੌਤੀਆਂ ਭਰਿਆ ਸਮਾਂ ਸੀ, ਬੜੇ ਅਡੋਲ ਰਹਿ ਕੇ ਉਹਨਾਂ ਨੇ ਸਾਰਾ ਕੰਮ ਕੀਤਾ ਔਰ ਹੁਣ ਵੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ, ਉਹਦੇ 'ਚ ਵੀ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਚਲਾ ਰਹੇ ਆ। ਸਾਰੇ ਮੈਂਬਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਹਮੇਸ਼ਾ ਸਨਮਾਨਿਤ ਮਹਿਸੂਸ ਕਰਦੇ ਆ। ਸੋ ਇਹ ਜਿਹੜੇ ਵੱਡੇ ਗੁਣ ਹੈ, ਇਹ ਮੈਂ ਸਮਝਦਾ ਕਿ ਮੈਂ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦਾ, ਸਾਰੀ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਚਾਇਸ ਹੈ, ਬੇਦਾਗ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ, ਉਹਨਾਂ ਨੂੰ ਦੁਬਾਰਾ ਜਿਹੜਾ ਫਿਰ ਜਿਹੜਾ ਮੈਦਾਨ 'ਚ ਉਤਾਰਿਆ। ਹੁਣ ਤਾਂ ਮੈਂ ਸਮਝਦਾ ਕਿ ਇਹ ਐਡੀ ਅੱਛੀ ਚਾਇਸ ਹੈ ਕਿ ਸਾਰਿਆਂ ਨੂੰ ਜਿਹੜਾ ਆਪਣੇ ਆਪ ਹੀ ਇਹਦਾ ਸਮਰਥਨ ਕਰ ਦੇਣਾ ਚਾਹੀਦਾ।
ਵਿਰੋਧ ਤੁਹਾਡੇ ਵੱਲੋਂ ਇਹ ਕਿਹਾ ਗਿਆ ਪੈਂਤੀ ਮੈਂਬਰ ਉਹਨਾਂ ਦੇ ਨਾਲ ਨੇ, ਉਹਨਾਂ ਵੱਲੋਂ ਵੀ ਉਮੀਦਵਾਰ ਕੋਈ ਨਜ਼ਰ ਲੱਗੇਗਾ ਸੀ।
ਦੇਖੋ, ਮੈਂਬਰ ਤਾਂ ਕਰ ਕੱਲ੍ਹ ਦੀ Election 'ਚ ਹੀ ਪਤਾ ਲੱਗੇਗਾ। ਮੈਂ ਨਾ ਕਿਸੇ ਨੂੰ ਵਧਾ ਕੇ ਪੇਸ਼ ਕਰਦਾ, ਨਾ ਕਿਸੇ ਨੂੰ ਘਟਾ ਕੇ ਕਰਦਾ, ਪਰ ਮੈਨੂੰ ਲੱਗਦਾ ਨਹੀਂ ਕਿ Dhami ਸਾਹਿਬ ਦੇ ਸਾਹਮਣੇ ਕਿਸੇ ਨੂੰ ਖੜਾ ਹੋਣਾ ਚਾਹੀਦਾ, ਜਿੰਨਾ ਅੱਛਾ ਉਹਨਾਂ ਦਾ ਕਾਰਜ ਆ। ਬਾਕੀ ਇਹ ਡੈਮੋਕ੍ਰੈਟਿਕ ਪ੍ਰਕਿਰਿਆ ਉਹਨਾਂ ਦੀ ਆਪਣੀ। ਸਾਡੀ ਤਾਂ ਬੇਨਤੀ ਹੈ ਕਿ ਇਹ ਹੁਣ ਸ਼ਤਾਬਦੀ ਦਾ ਮੌਕਾ, ਸਾਰਿਆਂ ਨੂੰ ਸਮਰਥਨ ਕਰ ਦੇਣਾ ਚਾਹੀਦਾ।
ਜਿਵੇਂ ਸਭ ਕੱਲ੍ਹ ਦੀ ਕੱਲ੍ਹ ਦੀ ਤਸਵੀਰ ਦਾ ਬਾਰੇ ਜ਼ਰੂਰ ਦੱਸਿਓ ਕਿ ਕੱਲ੍ਹ ਜਿਵੇਂ ਇਜਲਾਸ ਵੀ ਹੈ ਔਰ ਸਾਹਮਣੇ ਪਾਸੇ ਫਿਲਹਾਲ ਕੋਈ ਉਮੀਦਵਾਰ ਨਹੀਂ ਹੈ ਅਜੇ ਤੱਕ, ਕੱਲ੍ਹ ਦਾ ਕੀ ਤਸਵੀਰ ਹੈ?
ਦੇਖੋ, ਇਹ ਤਾਂ ਹੁਣ ਕੱਲ੍ਹ ਜਿਹੜਾ ਹਾਊਸ ਜਿਹੜਾ ਨਿਯਮਾਂ ਦੇ ਮੁਤਾਬਕ ਅਸੈਂਬਲ ਹੋਣਾ, ਇਸ ਕਰਕੇ ਜੋ Election ਦੀ ਪ੍ਰਕਿਰਿਆ ਉਹ ਸ਼ੁਰੂ ਹੋਏਗੀ। ਜੋ ਮੌਕੇ ਦੇ ਮੁਤਾਬਕ ਹਾਲਾਤ ਹੁੰਦੇ ਨੇ, ਬਹੁਤ ਵਾਰੀ Election ਨਹੀਂ ਵੀ ਹੁੰਦੀ, ਲੋੜ ਨਹੀਂ ਪੈਂਦੀ, ਜੇ ਲੋੜ ਪਵੇ ਤਾਂ Election ਹੁੰਦੀ ਹੈ। ਇਹ ਹੱਕ ਹੈ ਮੈਂਬਰਾਂ ਦਾ। ਇਸ ਕਰਕੇ ਪੂਰਾ ਨਿਯਮਾਂ ਦੇ ਮੁਤਾਬਕ ਹਾਊਸ ਜਿਹੜਾ ਹੈਗਾ ਉਹ ਐਕਟ ਦੇ ਮੁਤਾਬਕ ਜਿਹੜਾ ਉਹ ਚੋਣ ਹੋਏਗੀ।
ਅੱਜ ਕਿੰਨੇ ਮੈਂਬਰ ਆਏ ਸੀ?
ਸਾਡੇ ਤਾਂ ਤੁਸੀਂ ਕੱਲ੍ਹ ਗਿਣਿਓ ਮੈਂਬਰ,
ਠੀਕ ਹੈ ਜੀ, ਠੀਕ ਹੈ।
ਅੱਜ ਕੋਈ ਕਮੀ ਲੱਗਦੀ ਸੀਗੀ? ਚੜ੍ਹਦੀ ਕਲਾ ਸਾਰੀ। ਕੁਝ ਮੈਂਬਰ ਸਾਹਿਬਾਨ ਦੀ ਮਜਬੂਰੀ ਸੀਗੀ ਸੱਤ ਅੱਠ ਦੀ, ਉਹਨਾਂ ਦੇ ਹਲਕਿਆਂ 'ਚ ਅੱਜ ਜਿਹੜਾ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਰਿਹਾ ਉਹਨਾਂ ਦੇ ਹਲਕਿਆਂ ਦੇ ਵਿੱਚੋਂ, ਤੋਂ ਪੰਥਕ ਜ਼ਿੰਮੇਵਾਰੀ ਹੈ ਵੱਡੀ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਹ ਸਵੇਰੇ ਆਉਣਗੇ। ਚਾਰ ਪੰਜ ਮੈਂਬਰ ਜਿਹੜੇ ਕਾਫੀ ਸੀਰੀਅਸਲੀ ਬਿਮਾਰ ਨੇ, ਉਹਨਾਂ ਨੂੰ ਅਸੀਂ ਅੱਗੇ ਵੀ ਦੁਬਾਰਾ ਕਦੀ ਖੇਚਲ ਨਹੀਂ ਦਿੰਦੇ, ਉਹ ਸਵੇਰੇ ਸਿੱਧੇ ਆਉਣਗੇ। ਤੇ ਸਾਰੇ ਹੀ ਮੈਂਬਰ ਪਿਛਲੇ ਸਾਲ ਨਾਲੋਂ ਤੁਹਾਨੂੰ ਵ- ਗਿਣਤੀ ਵਧਾ ਕੇ ਦਿਖਾਵਾਂ। ਤੇ ਵੈਸੇ ਤੇ ਸਾਡੀ ਤੇ ਹੁਣ ਅਰਦਾਸ ਹੈ ਕਿ ਸ਼ਾਇਦ ਸਾਰੇ ਹੀ Dhami ਸਾਹਿਬ ਨੂੰ ਸਮਰਥਨ ਦੇ ਦੇਣ।
ਠੀਕ ਹੈ, ਠੀਕ।